ਹਾਂਜੀ ਮੈਮ, ਇੱਕ ਮਹਿਲਾ ਪੁਲਿਸ ਮੁਲਾਜ਼ਮ ਨਾਲ ਜਿਹੜਾ ਲੁੱਟ ਦਾ ਮਾਮਲਾ ਸਾਹਮਣੇ ਆਇਆ ਸੀ, ਕਿੰਨੇ ਬੰਦੇ ਉਸ ਮਾਮਲੇ ਦੇ ਵਿੱਚ ਫੜੇ ਗਏ ਨੇ ਤੇ ਕੀ ਵਾ- ਪੂਰਾ ਮਾਮਲਾ ਸੀ?
ਹਾਂਜੀ, ਸਾਡੇ ਕੋਲ ਇੱਕ ਸਾਡੀ ਮਹਿਲਾ ਪੁਲਿਸ ਕਾਂਸਟੇਬਲ ਦੀ ਕੰਪਲੇਂਟ ਆਈ ਸੀ ਵੀ ਉਹਦੀ ਜਿਹੜੀ ਉਹ ਜਦੋਂ ਡਿਊਟੀ ਤੋਂ ਘਰ ਵਾਪਸ ਜਾ ਰਹੀ ਸੀ ਤਾਂ ਉਹਦੀ ਦੋ ਜਣੇ ਐਕਟਿਵਾ 'ਤੇ ਉਹਦੀ ਜਿਹੜੀ ਹੈਗੀ ਹੈ ਗੋਲਡ ਚੈਨ ਪਾਈ ਹੋਈ ਸੀ, ਮੰਗਲ ਸੂਤਰ, ਉਹ ਖੋਹ ਕੇ ਲੈ ਗਏ। ਉਹ ਸਿਵਲ ਕੱਪੜਿਆਂ 'ਚ ਸੀਗੀ ਜਦੋਂ ਉਹ ਜਾ ਰਹੀ ਸੀਗੀ ਘਰ ਆਪਣੇ, ਅਤੇ ਉਹਦੀ ਕੰਪਲੇਂਟ 'ਤੇ ਆਪਾਂ ਐਫ ਆਈ ਆਰ ਦਰਜ ਕਰਕੇ ਫਿਰ ਦੋਸ਼ੀਆਂ ਦੀ ਭਾਲ ਸ਼ੁਰੂ ਕੀਤੀ ਤਾਂ ਆਪਾਂ ਇਸ ਮਾਮਲੇ 'ਚ ਤਿੰਨ ਬੰਦੇ ਆਪਾਂ ਫੜੇ ਹੈ।
ਕੋਈ ਸੀਸੀਟੀਵੀ ਵੀ ਸਾਹਮਣੇ ਸੀ?
ਹਾਂਜੀ ਹਾਂਜੀ, ਸੀ ਸੀ ਟੀ ਵੀ ਫੁਟੇਜ ਦੇ ਬੇਸਿਸ 'ਤੇ ਆਪਾਂ ਫੜੇ ਆ, ਤਿੰਨ ਬੰਦੇ ਇਹਦੇ 'ਚ ਆਪਾਂ ਫੜੇ, ਅਰੈਸਟ ਕੀਤੇ ਆ। ਉਹਨਾਂ ਤੋਂ ਆਪਾਂ ਨੂੰ ਵਾਰਦਾਤ 'ਚ ਵਰਤੀ ਗਈ ਐਕਟਿਵਾ, ਇੱਕ ਕਮਾਨੀਦਾਰ ਚਾਕੂ ਅਤੇ ਇੱਕ ਖੰਡਾ ਬਰਾਮਦ ਹੋਇਆ ਅਤੇ ਉਹਨਾਂ ਨੂੰ ਪੇਸ਼ ਕਰਕੇ ਪੇਸ਼ ਕਰਨ ਵਾਸਤੇ ਲੈ ਗਏ ਆ। ਰਿਮਾਂਡ ਹਾਸਲ ਕਰਕੇ ਜਿਹੜੀ ਚੇਨ ਵੀ ਰਿਕਵਰ ਕਰਵਾਈ ਜਾਊਗੀ।
ਮੈਮ, ਜਿਹੜਾ ਇਹਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਕਦੋਂ ਦਾ ਸਮਾਂ ਸੀ, ਕਦੋਂ ਦੀ ਗੱਲ?
ਇਹ ਅਠਾਈ ਤਰੀਕ ਸ਼ਾਮੀ ਛੇ ਕੁ ਵਜੇ ਦਾ ਟਾਈਮ ਸੀ, ਛੇ ਸਾਢੇ ਛੇ ਵਜੇ ਦਾ। ਇਹ ਆਪਣੇ ਉੱਧਰ ਮੈਰੀਟੋਰੀਅਸ ਸਕੂਲ ਦੇ ਆਸ-ਪਾਸ ਜੇ ਇਹ ਜਿਹੜੀ ਹੈਗੀ ਹੈ ਹਾਦਸਾ ਵਾਪਰਿਆ ਸੀਗਾ ਅਤੇ
ਮੈਮ, ਅ, ਕਿਸ ਤਰ੍ਹਾਂ ਮੈਂ ਉਹ ਵੀ ਐਕਟਿਵਾ 'ਤੇ ਜਾ ਰਹੇ ਸੀ ਜਾਂ ਜਾਂ ਉਹ ਪੈਦਲ?
ਪੈਦਲ ਸੀ।
ਹਾਂਜੀ, ਜਿਹੜੇ ਸਾਡੇ ਲੇਡੀ ਕਾਂਸਟੇਬਲ ਸੀ ਉਹ ਵੀ ਐਕਟਿਵਾ 'ਤੇ, ਆਪਣੀ ਐਕਟਿਵਾ 'ਤੇ ਸਿਵਲ ਕੱਪੜਿਆਂ 'ਚ ਘਰ ਵਾਪਸ ਜਾ ਰਹੇ ਸੀ ਅਤੇ ਇਹਨਾਂ ਨੇ ਪਿੱਛੋਂ ਦੀ ਉਹਨਾਂ ਨੂੰ ਦੇਖ ਲਿਆ ਹੋਣਾ, ਉਹਨਾਂ ਦੀ ਜਿਹੜੀ ਹੈਗੀ ਚੇਨ ਬਾਹਰ ਦਿਖ ਰਹੀ ਸੀ ਤਾਂ ਇਹਨਾਂ ਨੇ ਝਪੱਟਾ ਮਾਰ ਕੇ ਉਹਨੂੰ ਉਹ ਖੋਹ ਕੇ ਲੈ ਗਏ।
ਕੋਈ ਧੱਕਾ ਮੁੱਕੀ ਵੀ ਹੋਈ?
ਉਹ ਐਕਚੁਅਲੀ ਉਹਨਾਂ ਦਾ ਥੋੜ੍ਹਾ ਜਿਹਾ ਬੈਲੈਂਸ ਵਿਗੜ ਗਿਆ ਸੀਗਾ, ਉਹ ਥੋੜ੍ਹਾ ਜਿਹਾ ਉਹਨਾਂ ਦੀ ਐਕਟਿਵਾ ਡਗਮਗਾ ਕੇ ਇੱਕ ਪਾਸੇ ਨੂੰ ਟੇਢੀ ਹੋ ਕੇ ਡਿੱਗ ਗਈ ਸੀ। ਧੱਕਾ ਮੁੱਕੀ ਕੋਈ ਨਹੀਂ ਹੋਈ, ਇਹ ਫਾ ਜਲਦੀ ਨਾਲ ਫਿਰ ਨਿਕਲ ਗਏ।
ਸੱਟਾਂ ਸੁੱਟਾਂ ਤਾਂ ਨਹੀਂ ਲੱਗੀਆਂ ਸੀਗੀਆਂ ਮੈਮ ਮੈਡਮ?
ਨਹੀਂ, ਸੱਟਾਂ ਤੋਂ ਬਚਾਅ ਹੋ ਗਿਆ ਜੀ, ਸੱਟਾਂ ਨਹੀਂ ਕੋਈ ਵੀ ਲੱਗੀਆਂ ਹੈਗੀਆਂ।
ਤੇ ਉਹਨਾਂ ਨੇ ਮਤਲਬ ਉਸ ਤੋਂ ਬਾਅਦ ਵਿੱਚ ਤੁਹਾਡੇ ਕੋਈ ਥਾਣੇ, ਆਪਣੇ ਤੁਹਾਨੂੰ ਥਾਣਾ ਪੈਂਦਾ ਸੀ ਜਾਂ ਦੂਸਰਾ ਥਾਣਾ ਪੈਂਦਾ ਸੀ?
ਹਾਂਜੀ ਹਾਂਜੀ, ਮੇ ਮੇਰਾ ਥਾਣੇ ਪੈਂਦਾ ਜੀ, ਮੇਰੇ ਥਾਣੇ ਐਫ ਆਈ ਆਰ ਦਰਜ ਹੋਈ ਹੈ।